ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਿਬਰਲ ਟੀਵੀ। ਅੱਜ ਮੈਂ ਸਾਡੇ ਨਾਲ ਮੌਜੂਦ ਨੇ ਮਨਜੀਤ ਰਾਏ ਜੀ। ਤੁਸੀਂ ਜਾਣਦੇ ਹੋ, ਜਿੱਥੇ ਥਾਂ- ਅ, ਸ਼ੰਭੂ ਬਾਰਡਰ ਦੇ ਵਿੱਚ ਇੱਕ ਪਾਸੇ ਅ, ਕਿਸਾਨਾਂ ਦਾ ਧਰਨਾ ਲੱਗਿਆ ਵਾ, ਦੂਜੇ ਪਾਸੇ ਸਰ- ਅ, ਸਰਕਾਰ ਤੋਂ ਇੱਕ ਵਾਰੀ ਫਿਰ ਅ, ਕਿਸਾਨਾਂ ਨੇ ਚੁਣੌਤੀ ਦਿੱਤੀ ਹੈ ਸੱਤ ਤਾਰੀਖ ਦੀ। ਇਹ ਮ- ਸਾਡੇ ਨਾਲ ਮੌਜੂਦ ਨੇ ਮਨਜੀਤ ਰਾਏ ਜੀ। ਮਨਜੀਤ ਰਾਏ ਜੀ, ਤੁਸੀਂ ਸੱਤ ਤਾਰੀਖ ਨੂੰ ਜਿਹੜੀ ਚੁਣੌਤੀ ਅ, ਸੈਂਟਰ ਸਰਕਾਰ ਨੂੰ ਦਿੱਤੀ ਹੈ, ਉਹਦੇ ਵਾਸਤੇ ਤੁਸੀਂ ਕੀ ਕੀ ਅ, ਸੋਚ ਕੇ ਰੱਖਿਆ ਵਾ?
ਦੇਖੋ, ਜਿਹੜੇ ਅਹ, ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਦੋਵਾਂ ਦੇ ਅਗੇਂਸਟ ਹੈ। ਉਸ ਦਿਨ ਸੱਤ ਤਰੀਕ ਨੂੰ ਪੰਜਾਬ ਸਰਕਾਰ ਦੇ ਔਰ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਜਾਣਗੇ ਸੱਤ ਤਰੀਕ। ਨੌਂ ਤਰੀਕ ਨੂੰ ਸ਼ੰਭੂ ਤੇ ਜਿਹੜੀ ਟ੍ਰੇਨ ਹੈ ਉਹ ਰੋਕੀ ਜਾਏਗੀ, ਕਿਉਂਕਿ ਸਾਡੇ ਜਿਹੜੇ ਅਹ, ਨੌਜਵਾਨ ਹੈ ਉਹ ਹਰਿਆਣਾ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਪੰਜ। ਇਸ ਕਰਕੇ ਅਸੀਂ ਬੀਜੇਪੀ ਦੇ ਖਿਲਾਫ ਜਿਹੜੇ ਪੁਤਲੇ ਫੂਕਣ ਦਾ ਇਹ ਫੈਸਲਾ ਲਿਆ ਹੈ, ਅਹ, ਮੋਦੀ ਸਰਕਾਰ ਦੇ ਔਰ ਹਰਿਆਣਾ ਸਰਕਾਰ ਦੇ। ਔਰ ਇਸੇ ਤਰੀਕੇ ਨਾਲ ਜਿਹੜੀ ਪੰਜਾਬ ਸਰਕਾਰ ਹੈ, ਇਹਨਾਂ ਨੇ ਇੱਕ ਲੈਟਰ ਇਸ਼ੂ ਕੀਤੀ ਹੈ ਜਿਹਦੇ ਵਿੱਚ ਨੌਂ ਜ਼ਿਲ੍ਹੇ ਨੇ ਤੇ ਗਿਆਰਾਂ ਸੈਲੋਜ ਨੇ, ਗਿਆਰਾਂ ਮਾਰਕੀਟ ਕਮੇਟੀਆਂ ਨੇ, ਜਿਨ੍ਹਾਂ ਦੇ ਤਹਿਤ ਛੱਬੀ ਮੰਡੀਆਂ ਜਿਹੜੀਆਂ ਪ੍ਰਭਾਵਿਤ ਹੋਣਗੀਆਂ। ਔਰ ਉਹ ਇਹਨਾਂ ਨੇ ਪ੍ਰਪੋਜ਼ਲ ਵੀ ਦਿੱਤੀ ਆ ਮਰਜ ਕਰਨੇ ਦੀ ਛੱਬੀ ਮੰਡੀਆਂ ਨੂੰ। ਸੋ ਉਹਨੂੰ ਰੋਕਣ ਵਾਸਤੇ ਸਰਕਾਰ ਨੇ, ਜਿਹੜਾ ਪੰਜਾਬ ਸਰਕਾਰ ਨੇ ਵਿਸ਼ਵਾਸਘਾਤ ਕੀਤਾ ਪੰਜਾਬ ਦੇ ਕਿਸਾਨਾਂ ਨਾਲ, ਜਿਹੜਾ ਇੱਕ ਸਾਲ ਤੇਰਾਂ ਦਿਨ ਅੰਦੋਲਨ ਚੱਲਿਆ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਉਹ ਇਹਨੂੰ ਇੱਕ ਪਰੇ ਰੱਖ ਕੇ ਅਹ ਪੰਜਾਬ ਦੇ ਲੋਕਾਂ ਦੇ ਪਿੱਠ 'ਚ ਛੁਰਾ ਮਾਰਦੇ ਹੋਏ ਪੰਜਾਬ ਸਰਕਾਰ ਨੇ ਇਹ ਜਿਹੜਾ ਲੈਟਰ ਇਸ਼ੂ ਕਰਤੀ ਆ ਔਰ ਜਿਹੜੇ ਸੈਲੋਜ ਨੇ ਉਹਨਾਂ ਨੂੰ ਖੁੱਲੀ ਮੰਡੀ ਘੋਸ਼ਿਤ ਕਰਤਾ ਹੈ।
ਮਨਜੀਤ ਰਾਏ ਜੀ, ਕਿੱਥੇ ਕਿੱਥੇ ਟ੍ਰੇਨਾਂ ਜਿਹੜੀ ਹੈ ਉਹ ਕਿਸਾਨਾਂ ਵੱਲੋਂ ਰੋਕੀ ਜਾਣੀ?
ਹਜੇ ਕੇਵਲ ਉਹਨੂੰ ਸ਼ੰਭੂ ਤੇ ਰੋਕਿਆ ਜਾਏਗਾ। ਅਹ ਪਹਿਲਾਂ ਸਾਡਾ ਜਿਹੜਾ ਸਟੈਪ ਆ ਨੌਂ ਤਰੀਕ ਨੂੰ, ਜੇ ਸਰਕਾਰ ਹਜੇ ਨਹੀਂ ਮੰਨਦੀ, ਅਹ ਨਹੀਂ ਇਹਨੂੰ ਆਪਣੇ ਫੈਸਲੇ ਨੂੰ ਵਾਪਸ ਲੈਂਦੀ, ਅਹ ਜਿਹੜੇ ਨੌਜਵਾਨਾਂ ਨੂੰ ਨਹੀਂ ਛੱਡਦੀ ਸਾਡਿਆਂ ਨੂੰ, ਤੇ ਪੰਜਾਬ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਂਦੀ ਇਹ ਸੈਲੋਜ ਵਾਲਾ, ਫਿਰ ਅਸੀਂ ਇਹਨੂੰ ਅੱਗੇ ਵਧਾਵਾਂਗੇ। ਹੋਰ ਵੀ ਅਹ ਭਾਰਤ ਦੇ ਵਿੱਚ ਅਹ ਜਿਹੜੀਆਂ ਪੰਜਾਬ ਦੇ ਵਿੱਚ ਟ੍ਰੇਨਾਂ ਰੋਕਣ ਦਾ ਕੋਈ ਹੋਰ ਤਿੱਖੀ ਕਾਲ ਉਹ ਵਿਚਾਰ ਕੇ ਫਿਰ ਦੇਵਾਂਗੇ।
ਅ, ਮਨਜੀਤ ਰਾਏ ਜੀ, ਇੱਕ ਚੀਜ਼ ਹੋਰ ਇਹਦੇ ਵਿੱਚ ਅਸੀਂ ਐਡ ਕਰਦੇ ਹਾਂ, ਤੁਹਾਡੀ ਕੋਈ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਈ ਅਭੀ?
ਨਹੀਂ, ਹਜੇ ਸਰਕਾਰ ਨਾਲ ਕੋਈ ਗੱਲਬਾਤ ਨਹੀਂ, ਸਰਕਾਰ ਨਾਲ ਕਿ- ਜਿਹੜਾ ਬਿਲਕੁਲ ਡੈੱਡ ਲੌਕ ਹੈ।
ਸਾਡੇ ਨਾਲ ਸੀਗੇ ਮਨਜੀਤ ਰਾਏ ਜੀ, ਜਿਹੜੇ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਜਿਹੜਾ ਹੈ ਕਿ ਸਰਕਾਰ ਦੇ ਨਾਲ ਸਾਡੀ ਕੋਈ ਗੱਲਬਾਤ ਹੋਈ ਨਹੀਂ ਹੈ। ਬਾਕੀ ਤੁਸੀਂ ਇੱਦਾਂ ਹੀ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Liberal TV Punjabi.